ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੀਆਂ ਮੁਸ਼ਕਲਾਂ ਹੋਰ ਵਧੀਆਂ। ਉਹਨਾਂ ਦੇ ਪੁੱਤਰ ਦੀ ਮੌਤ ਤੋਂ ਬਾਅਦ ਜੋ ਇੱਕ ਡਾਇਰੀ ਹੱਥ ਲੱਗੀ ਹੈ ਪੁਲਿਸ ਦੇ, ਉਸ ਡਾਇਰੀ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਜੋ ਮੁਹੰਮਦ ਮੁਸਤਫਾ ਦੇ ਉੱਪਰ ਉਹਨਾਂ ਦੇ ਪੁੱਤਰ ਦੇ ਵੱਲੋਂ ਇਲਜ਼ਾਮ ਲਾਏ ਗਏ ਸੀ, ਉਹ ਡਾਇਰੀ ਦੇ ਵਿੱਚ ਲਿਖੇ ਹੋਏ ਹੈ, ਜਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ ਔਰ ਇਸ ਮੌਤ ਦਾ ਜਿਹੜਾ ਕਿ ਉਹ ਪਰਚਾ ਦਰਜ ਹੋਵੇਗਾ ਸਾਬਕਾ ਡੀਜੀਪੀ ਦੇ ਉੱਪਰ ਤੇ ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ, ਜੋ ਕਾਂਗਰਸ ਦੇ ਸਾਬਕਾ ਮੰਤਰੀ ਰਹੇ ਨੇ। ਉਹ ਡਾਇਰੀ ਦੇ ਵਿੱਚ ਕੀ ਕੁਝ ਲਿਖਿਆ ਹੋਇਆ ਹੈ, ਜੋ ਉਹ ਡਾਇਰੀ ਹੁਣ ਪੁਲਿਸ ਦੇ ਕੋਲ ਪਹੁੰਚੀ ਹੈ। ਤੁਸੀਂ ਜੁੜਿਓ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਮਾਰਿਆ ਹੈ, ਹੁਣ ਉਹ ਡਾਇਰੀ ਪੁਲਿਸ ਦੇ ਹੱਥ ਲੱਗ ਗਈ ਹੈ, ਜਿਹੜੀ ਡਾਇਰੀ ਉਹਨਾਂ ਦੇ ਪੁੱਤਰ ਦੇ ਵੱਲੋਂ ਲਿਖੀ ਗਈ ਸੀ। ਅਕੀਲ ਅਖਤਰ, ਜਿਨ੍ਹਾਂ ਕਿ ਉਹਨਾਂ ਦੇ ਪੁੱਤਰ ਨੇ ਡਾਇਰੀ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ ਆਪਣੇ ਪਿਤਾ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਬਾਰੇ। ਸੋ ਪੰਜਾਬ ਪੁਲਿਸ ਦੇ ਵਿੱਚ ਸਾਬਕਾ ਡੀਜੀਪੀ ਰਹਿ ਚੁੱਕੇ ਨੇ ਮੁਹੰਮਦ ਮੁਸਤਫਾ ਤੇ ਉਹਨਾਂ ਦੀ ਪਤਨੀ ਪੰਜਾਬ ਕਾਂਗਰਸ ਦੀ ਕੈਬਨਿਟ ਮੰਤਰੀ ਸੀ। ਡਾਇਰੀ ਦੇ ਵਿੱਚ ਉਹ ਸਭ ਕੁਝ ਸ਼ਾਮਲ ਹੈ ਜੋ ਉਸਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਵੀਡੀਓ ਵਿੱਚ ਕਿਹਾ ਸੀ। ਪੁਲਿਸ ਨੇ ਦੱਸਿਆ ਕਿ ਸਾਬਕਾ ਡੀਜੀਪੀ ਨੂੰ ਅਜੇ ਤੱਕ ਜਾਂਚ ਵਿੱਚ ਹਿੱਸਾ ਲੈਣ ਲਈ ਨਹੀਂ ਬੁਲਾਇਆ ਗਿਆ ਹੈ, ਪਰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਪੁਲਿਸ ਉਸ ਨੂੰ ਬੁਲਾਏਗੀ। ਸੋ ਮੌਤ ਦਾ ਕਾਰਨ ਵਸੇਰਾ ਰਿਪੋਰਟਾਂ ਆਉਣ ਤੋਂ ਬਾਅਦ ਸਾਹਮਣੇ ਆਵੇਗਾ। ਸਿੱਟ ਦੇ ਮੁਖੀ ਏਸੀਪੀ ਵਿਕਰਮ ਨਹਿਰਾ ਨੇ ਦੱਸਿਆ ਕਿ ਅਕੀਲ ਅਖਤਰ ਦਾ ਪਟਿਆਲਾ ਦੇ ਨਸ਼ਾ ਛੁਡਾਊ ਕੇਂਦਰ ਵਿੱਚ ਦੋ ਵਾਰ ਇਲਾਜ ਕੀਤਾ ਗਿਆ। ਪੁਲਿਸ ਨੇ ਨਸ਼ਾ ਛੁਡਾਊ ਕੇਂਦਰ ਦੇ ਸੰਚਾਲਕ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਹੈ। ਪੁਲਿਸ ਨੇ ਅਪਰਾਧ ਵਾਲੀ ਥਾਂ ਤੋਂ ਕਈ ਸ਼ੱਕੀ ਚੀਜ਼ਾਂ ਬਰਾਮਦ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਨਸ਼ੀਲੇ ਪਦਾਰਥ ਨਾਲ ਸੰਬੰਧਿਤ ਚੀਜ਼ਾਂ ਵੀ ਸ਼ਾਮਲ ਹਨ। ਹਾਲਾਂਕਿ ਜਾਂਚ ਰਿਪੋਰਟ ਆਉਣ ਤੋਂ ਬਾਅਦ ਇਹ ਸਪਸ਼ਟ ਜਿਹੜਾ ਕਿ ਬਿਆਨ ਦਿੱਤਾ ਜਾਵੇਗਾ। ਡਾਇਰੀ ਦੇ ਵਿੱਚ ਉਹ ਬਹੁਤ ਕੁਝ ਲਿਖਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਡਾਇਰੀ ਦੀ ਫੋਰੈਂਸਿਕ ਜਾਂਚ ਕੀਤੀ ਜਾਵੇਗੀ। ਡਾਇਰੀ ਖੁਦ ਅਕੀਲ ਅਖਤਰ ਦੁਆਰਾ ਲਿਖੀ ਗਈ ਹੈ ਜਾਂ ਕਿਸੇ ਹੋਰ ਨੇ ਜੋ ਮੁਹੰਮਦ ਮੁਸਤਫਾ ਦੇ ਨਾਲ ਜਿਹੜਾ ਕਿ ਆਪਣੀ ਰੰਜਿਸ਼ ਕੱਢਣ ਦੇ ਕਰਕੇ ਇਹ ਡਾਇਰੀ ਲਿਖ ਕੇ ਉੱਥੇ ਰੱਖੀ ਹੈ। ਹੱਥ ਲਿਖਤ ਮੇਲ ਕਰਾਈ ਜਾ ਰਹੀ ਹੈ। ਅਕੀਲ ਦੀ ਡਾਇਰੀ ਉਸਦੇ ਪਰਿਵਾਰ ਨੇ ਸਿੱਟ ਨੂੰ ਸੌਂਪ ਦਿੱਤੀ ਸੀ। ਜਾਂਚ ਟੀਮ ਦਾ ਮੰਨਣਾ ਹੈ ਕਿ ਅਕੀਲ ਅਖਤਰ ਦਾ ਬਹੁਤ ਸਾਰਾ ਸਮਾਨ ਅਜੇ ਵੀ ਗਾਇਬ ਹੈ, ਜਿਸ ਵਿੱਚ ਮੇਨ ਉਹਨਾਂ ਦਾ ਮੋਬਾਈਲ ਫੋਨ ਜੋ ਅਜੇ ਤੱਕ ਨਹੀਂ ਮਿਲ ਰਿਹਾ। ਸਿੱਟ ਟੀਮ ਅਤੇ ਫੋਰੈਂਸਿਕ ਮਾਹਰ ਹੁਣ ਮਿਲੀਆਂ ਸਾਰੀਆਂ ਚੀਜ਼ਾਂ ਦੀ ਵਿਗਿਆਨਕ ਜਾਂਚ ਨਾਲ ਢੰਗ ਜਿਹੜੀ ਢੰਗ ਨਾਲ ਜਾਂਚ ਕਰ ਰਹੇ ਨੇ।
ਪੁਲਿਸ ਦੇ ਅਨੁਸਾਰ ਅਕੀਲ ਦਾ ਮੋਬਾਈਲ ਫੋਨ ਤੇ ਕੁਝ ਹੋਰ ਇਲੈਕਟ੍ਰੋਨਿਕ ਉਪਕਰਨ ਜੋ ਅਜੇ ਤੱਕ ਗਾਇਬ ਹਨ ਅਤੇ ਉਹਨਾਂ ਨੂੰ ਬਰਬਾਦ ਕਰ ਜਿਹੜਾ ਕਿ ਬਰਾਮਦ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਜਾਂਚ ਟੀਮ ਦਾ ਮੰਨਣਾ ਹੈ ਕਿ ਗੁੰਮ ਹੋਏ ਮੋਬਾਈਲ ਫੋਨ ਅਤੇ ਇਲੈਕਟ੍ਰੋਨਿਕ ਉਪਕਰਨ ਮਹੱਤਵਪੂਰਨ ਸੁਰਾਗ ਪ੍ਰਦਾਨ ਕਰ ਸਕਦੇ ਹਨ ਉਹਨਾਂ ਦੀ ਮੌਤ ਦਾ। ਹਾਲਾਂਕਿ ਅਕੀਲ ਦੀ ਡਾਇਰੀ, ਜੋ ਉਸਦੇ ਪਰਿਵਾਰ ਦੁਆਰਾ ਸਿੱਟ ਨੂੰ ਖੁਦ ਸੌਂਪੀ ਗਈ ਸੀ, ਨੇ ਜਾਂਚ ਨੂੰ ਹੋਰ ਗੁੰਝਲਦਾਰ ਬਣਾ ਦਿੱਤਾ ਹੈ। ਸਿੱਟ ਡਾਇਰੀ ਦੀ ਹੱਥ ਲਿਖਤ ਅਤੇ ਸਮੱਗਰੀ ਨੂੰ ਮੇਲਣ ਲਈ ਜੋ ਹੁਣ ਮਾਹਿਰ ਟੀਮਾਂ ਬੁਲਾਈਆਂ ਜਾ ਰਹੀਆਂ ਨੇ, ਕਿਉਂਕਿ ਅਕੀਲ ਅਖਤਰ ਉਹ ਡਾਇਰੀ ਖੁਦ ਲਿਖ ਕੇ ਗਏ ਨੇ ਜਾਂ ਕੋਈ ਹੋਰ ਜਿਹੜਾ ਕਿ ਡਾਇਰੀ ਲਿਖਣ ਵਾਲਾ ਹੈ। ਦੂਸਰੇ ਪਾਸੇ ਕਿ ਅਕੀਲ ਅਖਤਰ ਇੱਕ ਬਾਡੀ ਬਿਲਡਰ ਸਨ ਔਰ ਬਾਡੀ ਬਿਲਡਰ ਹੁੰਦਿਆਂ ਹੋਇਆਂ ਉਹਨਾਂ ਨੂੰ ਨਸ਼ੇ ਦੀ ਐਸੀ ਲਤ ਲੱਗੀ ਜਿਸ ਦੇ ਕਾਰਨ ਉਹਨਾਂ ਦਾ ਪਰਿਵਾਰ ਦੁਖੀ ਸੀ। ਔਰ ਪਿਛਲੇ ਦਿਨੀਂ ਡੀਜੀਪੀ ਨੇ ਖੁਲਾਸੇ ਕੀਤੇ ਕਿ ਇੱਕ ਦਿਨ ਅਕੀਲ ਅਖਤਰ ਆਪਣੇ ਘਰ ਆਏ ਔਰ ਆਪਣੀ ਮਾਂ ਦਾ ਉਹਨਾਂ ਦੇ ਉੱਪਰ ਹਮਲਾ ਕਰਦਾ ਹੈ ਔਰ ਆਪਣੀ ਮਾਂ ਦਾ ਜਿਹੜਾ ਕਿ ਉਹ ਉਹਨਾਂ ਦੀ ਪਿੱਠ ਦੇ ਉੱਪਰ ਐਸੀ ਚੀਜ਼ ਮਾਰਦਾ ਜਿਸ ਕਾਰਨ ਉਹ ਬਹੁਤ ਸਮਾਂ ਜਿਹੜਾ ਕਿ ਮੰਜੀ 'ਤੇ ਪੈ ਰਹੇ ਔਰ ਉਹਨਾਂ ਨੇ ਕਦੇ ਵੀ ਇਸ ਦੀ ਸ਼ਿਕਾਇਤ ਨਹੀਂ ਕੀਤੀ ਸੀ ਪੁਲਿਸ ਦੇ ਵਿੱਚ, ਕਿਉਂਕਿ ਇੱਕ ਘਰ ਦੀ ਆਪਸੀ ਲੜਾਈ ਝਗੜੇ ਨੂੰ ਉਹ ਪੁਲਿਸ ਦੇ ਵਿੱਚ ਨਹੀਂ ਉਲਝਾਉਣਾ ਚਾਹੁੰਦੇ ਸਨ। ਸੋ ਅਕੀਲ ਅਖਤਰ ਨਸ਼ੇ ਦਾ ਆਦੀ ਹੋਣ ਕਰਕੇ ਜਿਹੜਾ ਕਿ ਅਕਸਰ ਹੀ ਪਰਿਵਾਰ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ। ਜੋ ਅਕੀਲ ਅਖਤਰ ਦੇ ਵੱਲੋਂ ਆਪਣੇ ਪਿਤਾ ਦੇ ਉੱਪਰ ਇਲਜ਼ਾਮ ਲਾਏ ਗਏ ਨੇ, ਐਸਾ ਕਦੀ ਵੀ ਨਹੀਂ ਹੋ ਸਕਦਾ। ਸੋ ਮੁਹੰਮਦ ਮੁਸਤਫਾ, ਜੋ ਸਾਬਕਾ ਡੀਜੀਪੀ ਨੇ ਪੰਜਾਬ ਪੁਲਿਸ ਦੇ ਵਿੱਚ ਰਹੇ ਨੇ, ਹੁਣ ਪੰਜਾਬ ਪੁਲਿਸ ਉਹਨਾਂ ਨੂੰ ਦੁਬਾਰਾ ਬੁਲਾ ਕੇ ਕੀ ਪੁੱਛਗਿੱਛ ਕਰਦੀ ਹੈ ਕਿ ਉਹਨਾਂ ਦੀ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ।